ਮਿੰਟ। ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕਿਵੇਂ? I hope friend ਤੁਸੀਂ ਸਾਰੇ ਠੀਕ ਹੋਵੋਗੇ। ਫਰੈਂਡ, ਹੁਣ ਸਰਦੀਆਂ ਦੇ ਵਿੱਚ ਹੈ ਨਾ ਆਪਣੇ ਫੇਸ ਤੇ ਕਾਫੀ ਸਾਰੀ ਟਾਈਨਿੰਗ ਜੀ ਹੋ ਜਾਂਦੀ ਹੈ। ਅੱਛੇ ਜੀ, ਛੋਟੇ ਛੋਟੇ ਬਰੀਕ ਬਰੀਕ ਦਾਣੇ ਜੇ ਵੀ ਆਪਣੇ ਫੇਸ ਤੇ ਨਿਕਲੇ ਆਉਂਦੇ ਨੇ ਧੁੱਪ ਕਾਰਨ, ਜੇ ਆਪਾਂ ਧੁੱਪ 'ਚ ਬਹਿੰਦੇ ਹਾਂ ਹੈ ਨਾ, ਤੇ ਫਿਰ ਆਪਾਂ ਕਿਵੇਂ ਉਹਨੂੰ ਆਪਾਂ ਠੀਕ ਕਰ ਸਕਦੇ ਹਾਂ, ਉਹਦੇ ਲਈ ਮੈਂ ਇੱਕ ਬਹੁਤ ਹੀ ਵਧੀਆ face pack ਲੈ ਕੇ ਆਈ ਹਾਂ। ਠੀਕ ਹੈ ਜੀ, ਇਹ ਜਿਹੜਾ face pack ਹੈ, ਆਪਣੇ ਫੇਸ ਤੇ ਜਿੰਨੀ ਵੀ ਟੈਨਿੰਗ ਵਗੈਰਾ ਹੋ ਜਾਂਦੀ ਹੈ ਉਹ ਠੀਕ ਹੋ ਜਾਂਦੀ ਹੈ ਇਹਦੇ ਨਾਲ, ਤੇ ਜਿਹੜੇ ਦਾਣੇ ਜਿਹੇ ਹੋ ਜਾਂਦੇ ਨੇ ਉਹ ਵੀ ਸਾਰੇ ਠੀਕ ਹੋ ਜਾਂਦੇ ਨੇ, ਰਿਮੂਵ ਹੋ ਜਾਂਦੇ ਨੇ, ਤੇ ਨਾਲੇ ਫੇਸ ਤੇ ਵੀ ਗਲੋ ਆਉਂਦਾ। ਠੀਕ ਹੈ ਜੀ, ਸਰਦੀਆਂ ਦੇ ਵਿੱਚ ਤੁਸੀਂ ਇਹ face pack ਲਗਾਓਗੇ, ਹਫਤੇ ਵਿੱਚ ਦੋ ਤਿੰਨ ਵਾਰ ਤੁਸੀਂ ਲਗਾ ਲਿਓ, ਤੇ ਇਹਦੇ ਨਾਲ ਦੋ ਤਿੰਨ ਵਾਰ ਹੀ ਜਿਹੜੇ ਯੂਜ਼ ਕਰਨ ਨਾਲ ਹੀ ਤੁਹਾਡੇ ਫੇਸ ਤੇ ਜਿੰਨੀ ਵੀ ਦਾਗ ਜੇ ਹੋਣਗੇ, ਦਾਣੇ ਜੇ ਹੋਣਗੇ ਹਨਾ, ਉਹ ਸਾਰੇ ਠੀਕ ਹੋ ਜਾਣਗੇ, ਟੈਨਿੰਗ ਵੀ ਠੀਕ ਹੋ ਜੂਗੀ। ਕੀ ਹੈ ਦੇਖੋ, ਉਹ face pack ਉਹ ਹੈਗਾ ਆਪਣਾ ਔਰੇਂਜ ਦਾ ਪਾਊਡਰ। ਠੀਕ ਹੈ ਜੀ, ਆਪਣੇ ਔਰੇਂਜ ਦਾ ਪਾਊਡਰ ਲੈਣਾ, ਕਿਵੇਂ ਬਣਾਉਣਾ ਆਪਾਂ ਨੂੰ ਮੈਂ ਦੱਸਦੀ ਹਾਂ। ਸਾਰਿਆਂ ਨਾਲੋਂ ਪਹਿਲਾਂ ਆਪਣੇ ਔਰੇਂਜ ਦਾ ਪਾਊਡਰ ਲੈਣਾ ਤੇ ਇੱਕ ਬਾਉਲ ਦੇ ਵਿੱਚ ਆਪਾਂ ਨੇ ਲੈ ਲੈਣੀ ਹੈ ਦਹੀਂ। ਠੀਕ ਹੈ ਜੀ, ਆ ਦੇਖੋ ਮੈਨੇ ਡੇਢ ਕੁ ਚਮਚਾ ਦਹੀਂ ਦਾ ਲੈ ਲਿਆ, ਤੇ ਇਹਦੇ ਵਿੱਚ ਆਪਾਂ ਦੋ ਚਮਚੇ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ, ਜਿਵੇਂ ਜਿੰਨੀ ਕੁ ਆਪਣੇ ਫੇਸ ਦੀ ਆਪਣੇ ਫੇਸ ਤੇ ਆਪਾਂ ਨੂੰ ਲੱਗ ਜਾਵੇ ਉਨੀ ਕੀ। ਠੀਕ ਹੈ ਜੀ, ਡੇਢ ਦੋ ਚਮਚੇ ਆਪਾਂ ਇਹਦੇ ਵਿੱਚ ਆਪਣੇ ਔਰੇਂਜ ਪਾਊਡਰ ਦੇ ਲੈ ਲੈ ਲਵਾਂਗੇ। ਤੁਸੀਂ ਚਾਹੋ ਤਾਂ ਜਿਵੇਂ ਹੁਣ ਮੌਸਮ ਦੇ ਮੌਸਮ 'ਚ ਹੈ ਨਾ, ਸਰਦੀਆਂ ਦੇ ਮੌਸਮ 'ਚ ਕਿੰਨੇ ਸੋਹਣੇ ਔਰੇਂਜ ਆ ਰਹੇ ਨੇ, ਤੁਸੀਂ ਚਾਹੋ ਤਾਂ ਉਹਦਾ ਛਿਲਕਾ ਜਿਹੜਾ ਹੈ ਨਾ ਸਿੱਟਿਓ ਨਾ, ਉਹਦੇ ਛਿਲਕੇ ਨੂੰ ਉਹਦੇ ਛਿਲਕੇ ਨੂੰ ਸੁਕਾ ਕੇ ਤੁਸੀਂ ਉਹਦਾ ਪਾਊਡਰ ਬਣਾ ਕੇ ਵੀ ਉਹ ਵੀ ਤੁਸੀਂ ਆਪਣੇ ਫੇਸ ਤੇ ਅਪਲਾਈ ਕਰ ਸਕਦੇ ਹੋ। ਠੀਕ ਹੈ ਜੀ, ਉਹ ਤਾਂ ਬਹੁਤ ਹੀ ਫਾਇਦੇਮੰਦ ਹੈ। ਤੇ ਮੈਂਨੇ ਔਨਲਾਈਨ ਮੰਗਵਾਇਆ ਸੀਗਾ ਮੀਸ਼ੋ ਤੋਂ। ਤੇ ਇਹਨੂੰ ਆਪਾਂ ਹੁਣ ਪਹਿਲਾਂ ਘੋਲ ਲਵਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਰੋਜ਼ ਵਾਟਰ। ਠੀਕ ਹੈ ਜੀ, ਜਿਵੇਂ ਦਾ ਆਪਾਂ ਨੂੰ ਚਾਹੀਦਾ ਆਪਣੇ ਫੇਸ ਤੇ ਲਗਾਉਣ ਲਈ ਉਵੇਂ ਦਾ ਆਪਾਂ ਇਹਨੂੰ ਤਿਆਰ ਕਰ ਲਵਾਂਗੇ, ਘੋਲ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਨੂੰ ਇਹਦੇ ਵਿੱਚ ਚਾਹੀਦੀ ਹੈ ਇੱਕ ਚੁਟਕੀ ਹਲਦੀ, ਸਿਰਫ ਇੱਕ ਚੁਟਕੀ ਲਵਾਂਗੇ ਆਪਾਂ ਹਲਦੀ ਦੀ। ਠੀਕ ਹੈ ਜੀ, ਲਓ ਜੀ, ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਜੀ। ਜਿਵੇਂ ਖਾਣੇ 'ਚ ਹੈ ਨਾ ਭਰਪੂਰ ਹੈ ਆਪਣੇ ਵਿਟਾਮਿਨ ਸੀ ਮਿਲਦਾ ਔਰੇਂਜ ਤੋਂ, ਐਵੇਂ ਹੀ ਲਗਾਉਣੇ 'ਚ ਵੀ ਹੈ। ਦੇਖੋ ਲਗਾਉਣੇ ਦੇ ਬਹੁਤ ਫਾਇਦੇ। ਛਿਲਕੇ ਤੁਸੀਂ ਇਹਦੇ ਸਿੱਟਿਓ ਨਾ, ਇਹਦੇ ਛਿਲਕਿਆਂ ਨੂੰ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਗਰਮੀਆਂ ਵਿੱਚ ਜਿਵੇਂ ਬਹੁਤ ਘੱਟ ਔਰੇਂਜ ਹੁੰਦਾ ਤਾਂ ਉਹਦੇ ਛਿਲਕੇ ਤੁਸੀਂ ਪਾਊਡਰ ਬਣਾ ਕੇ ਵੀ ਉਹਨੂੰ ਸਟੋਰ ਕਰਕੇ ਵੀ ਰੱਖ ਸਕਦੇ ਆ। ਠੀਕ ਹੈ ਜੀ, ਤੇ ਲੋ ਜੀ, ਇਹ ਆਪਾਂ ਨੇ ਬਣਾ ਲਿਆ face pack. ਚੰਗੀ ਤਰ੍ਹਾਂ ਆਪਾਂ ਇਹਨੂੰ ਘੋਲ ਲਵਾਂਗੇ। ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਇਹਦੀ। ਸਰਦੀਆਂ ਦੇ ਵਿੱਚ ਬਹੁਤ ਫਾਇਦੇ ਨੇ ਇਹਦੇ face pack ਦੇ। ਇਹਨੂੰ ਆਪਾਂ ਥੋੜਾ ਹੋਰ ਰੋਜ਼ ਵਾਟਰ ਪਾ ਕੇ ਆਪਾਂ ਇਹਨੂੰ ਜਿਸ ਟਾਈਪ ਦਾ ਆਪਾਂ ਨੂੰ ਚਾਹੀਦਾ, ਨਾ ਹੀ ਜ਼ਿਆਦਾ ਪਤਲਾ ਜਿਹਾ ਹੋਵੇ, ਨਾ ਹੀ ਜ਼ਿਆਦਾ ਮੋਟਾ ਜਿਹਾ ਹੋਵੇ, ਠੀਕ ਹੈ ਜੀ, ਹਾਰਡ ਜਿਹਾ ਹੋਵੇ। ਤੇ ਆਪਣਾ ਦੇਖੋ ਕਿੰਨਾ ਵਧੀਆ ਬਣ ਗਿਆ ਇਹ। ਠੀਕ ਹੈ ਜੀ, ਇਹੋ ਜਿਹਾ ਆਪਾਂ ਨੂੰ ਚਾਹੀਦਾ। ਤੇ ਸਾਰਿਆਂ ਨਾਲੋਂ ਪਹਿਲਾਂ ਜਿਵੇਂ ਤੁਹਾਨੂੰ ਮੈਂ ਦੱਸਦੀ ਹੁੰਦੀ ਹਾਂ, ਆਪਣੇ ਫੇਸ ਤੇ ਕੋਈ ਵੀ ਚੀਜ਼ ਅਪਲਾਈ ਕਰਨ ਤੋਂ ਪਹਿਲਾਂ ਆਪਾਂ ਨੇ ਆਪਣੇ ਫੇਸ ਨੂੰ ਰੋਜ਼ ਵਾਟਰ ਨਾਲ ਜਾਂ ਫਿਰ ਕੱਚੇ ਦੁੱਧ ਨਾਲ ਇੱਕ ਵਾਰੀ ਆਪਾਂ ਜਿਹੜੀ ਡਸਟ ਹੈ ਜਿੰਨੀ ਵੀ ਆਪਣੇ ਫੇਸ ਤੋਂ ਸਾਫ਼ ਕਰਾਂਗੇ, ਠੀਕ ਹੈ ਜੀ। ਮੇਰੇ ਫੇਸ ਤੇ ਕਾਫੀ ਸਾਰੀ ਟਾਈਨਿੰਗ ਵਗੈਰਾ ਹੁੰਦੀ ਸੀਗੀ ਤੇ ਇਹ ਯੂਜ਼ ਕਰਨ ਨਾਲ ਜਿਹੜੀਆਂ ਮੈਂ ਤੁਹਾਨੂੰ ਰੈਮਡੀਆਂ ਦੱਸਦੀ ਹਾਂ, ਇਹ ਯੂਜ਼ ਕਰਨ ਨਾਲ ਮੇਰੇ ਫੇਸ ਤੇ ਕਾਫੀ ਜ਼ਿਆਦਾ ਜਿਹੜਾ ਫਰਕ ਪੈ ਗਿਆ, ਠੀਕ ਹੈ ਜੀ। ਕਾਫੀ ਸਾਰਾ ਨਹੀਂ, ਬਹੁਤ ਸਾਰਾ। ਲਓ ਜੀ, ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਆਪਣੇ ਫੇਸ ਨੂੰ ਸਾਫ਼ ਕਰ ਲਵਾਂਗੇ ਤੇ ਉਸ ਤੋਂ ਬਾਅਦ ਜਿਹੜਾ ਆਪਣਾ face pack ਹੈ ਜਿਹੜਾ ਇਹ ਲਗਾਵਾਂਗੇ। ਤੇ ਲਓ ਜੀ, ਹੁਣ ਆਪਾਂ ਇਹਨੂੰ ਆਪਣੇ ਫੇਸ ਤੇ ਕਰਦੇ ਅਪਲਾਈ। ਚਾਹੇ ਤੁਸੀਂ ਹੱਥ ਨਾਲ ਕਰ ਲਓ, ਚਾਹੇ ਬਰੱਸ਼ ਨਾਲ ਕਰ ਲਓ, ਠੀਕ ਹੈ ਜੀ। ਐਂ ਕਰਕੇ ਆਪਣੇ ਫੇਸ ਤੇ ਇਹਨੂੰ ਆਪਾਂ ਲਗਾ ਲਾਂਗੇ। ਬਸ ਕੀ ਹੁੰਦਾ, ਕਈ ਵਾਰੀ ਆਪਾਂ ਹਾਊਸ ਵਾਈਫ ਨੂੰ ਨਾ ਬਿਲਕੁਲ ਵੀ ਟਾਈਮ ਨਹੀਂ ਲੱਗਦਾ ਹੈਗਾ। ਦੇਖੋ ਆਪਣੇ ਫੇਸ ਤੇ ਕੋਈ ਵੀ ਯਾਨੀ ਕਿ ਆਪਣੇ ਫੇਸ ਤੇ ਧਿਆਨ ਰੱਖਣ ਨੂੰ, ਫਿਰ ਤੁਸੀਂ ਕੀ ਕਰ ਸਕਦੇ, ਜਿਵੇਂ ਆਪਣੇ ਕੋਲ ਰਾਤ ਨੂੰ ਆਪਾਂ ਹੈ ਨਾ ਸਾਰੇ ਕੰਮ ਨਿਬੇੜ ਕੇ, ਸਭ ਨੂੰ ਦੇਖੋ ਆਦਤ ਹੁੰਦੀ ਹੈ ਵੀ ਫੋਨ ਦੇਖਣ ਦੀ, ਤਾਂ ਉਸ ਟਾਈਮ ਤੁਸੀਂ ਜਿਹੜੀਆਂ ਹੈਗੀਆਂ ਨੇ ਇਹ ਰੈਮੇਡੀਆਂ ਜਿਹੜੀਆਂ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਜਿਵੇਂ ਦਿਨ ਛੋਟੇ ਹੋ ਗਏ ਨੇ, ਟਾਈਮ ਨਹੀਂ ਲੱਗਦਾ ਹੈਗਾ, ਤਾਂ ਤੁਸੀਂ ਦਸ ਮਿੰਟ ਬਸ ਇੱਕ ਰੂਟੀਨ ਬਣਾ ਲਓ ਵੀ ਤੁਹਾਨੂੰ ਆਪਣੇ ਲਈ ਕੱਢਣਾ ਹੀ ਕੱਢਣਾ, ਆਪਣੇ ਫੇਸ ਦੇ ਲਈ, ਆਪਣੇ ਆਪ ਦੇ ਲਈ, ਠੀਕ ਹੈ ਜੀ। ਜੇ ਆਪਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਖਾਵਾਂ ਪੀਵਾਂਗੇ, ਆਪਣੇ ਧਿਆਨ ਕੱਢਾਂਗੇ, ਜਿਹੜੀਆਂ ਚੀਜ਼ਾਂ ਨੇ ਜਿਹਦੇ ਨਾਲ ਆਪਾਂ ਨੂੰ ਪ੍ਰੋਟੀਨ ਮਿਲਦਾ ਉਹ ਖਾਣੀਆਂ ਵੀ ਦੇਖੋ ਜ਼ਰੂਰੀ ਨੇ। ਜਿਵੇਂ ਹੁਣ ਸਰਦੀਆਂ ਦੇ ਵਿੱਚ ਗ੍ਰੀਨ ਵੈਜੀਟੇਬਲ ਦੇਖੋ ਕਿੰਨੇ ਆ ਰਹੇ ਨੇ, ਫਰੂਟ ਦੇਖੋ ਭਰਪੂਰ ਮਾਤਰਾ 'ਚ ਆ ਰਹੇ ਨੇ, ਠੀਕ ਹੈ ਜੀ। ਗਾਜਰ ਆ ਰਹੀਆਂ ਨੇ, ਉਹਨਾਂ ਤੁਸੀਂ ਜੂਸ ਕੱਢ ਕੇ ਪੀ ਸਕਦੇ ਹੋ। ਤੇ ਲਓ ਜੀ, ਐਵੇਂ ਦੇਖੋ ਆਪਣੇ ਫੇਸ ਤੇ ਇੱਕ ਵਾਰੀ ਆਪਾਂ ਨੇ ਲਗਾ ਲੈਣਾ। ਤੇ ਕੀ ਕਰਨਾ, ਇਹਨੂੰ ਆਪਾਂ ਮਸਾਜ ਕਰਾਂਗੇ ਆਪਾਂ, ਠੀਕ ਹੈ ਜੀ। ਮਸਾਜ ਕਰਨੀ ਜ਼ਰੂਰੀ ਹੈ, ਫੇਰ ਕਿਤੇ ਜਾ ਕੇ ਆਪਣੇ ਫੇਸ ਤੇ ਜਿਹੜਾ ਇਹਦਾ ਗਲੋ ਆਊਗਾ, ਠੀਕ ਹੈ ਜੀ। ਪੰਜ ਸੱਤ ਮਿੰਟ ਮਸਾਜ ਕਰਾਂਗੇ। ਲਓ ਜੀ ਫਰੈਂਡ, ਵਧੀਆ ਜੀ ਦੇਖੋ ਮੈंने ਮਸਾਜ ਕਰ ਲਈ ਹੈ। ਤੇ ਹੁਣ ਆਪਾਂ ਇਹਨੂੰ ਮੋਟੀ ਮੋਟੀ ਲੇਅਰ ਦੇ ਵਿੱਚ ਆਪਣੇ ਫੇਸ ਤੇ ਇਹਨੂੰ ਲਗਾ ਲਾਂਗੇ, ਠੀਕ ਹੈ ਜੀ। ਮਿੰਟ ਦਸ ਮਿੰਟ ਆਪਾਂ ਇਹਨੂੰ ਸੁਕਾਵਾਂਗੇ, ਠੀਕ ਹੈ ਜੀ। ਤੇ ਲੋ ਜੀ ਫਰੈਂਡ, ਹੁਣ ਆਪਣੇ ਪੂਰਾ ਇਹ ਸੁੱਕ ਚੁੱਕਿਆ। ਇੰਨਾ ਨਹੀਂ ਆਪਾਂ ਨੇ ਸੁਕਾਉਣਾ ਹੁੰਦਾ, ਪੂਰਾ ਐਨ ਡਰਾਈ ਨਹੀਂ ਕਰਨਾ ਹੁੰਦਾ, ਉਹਦੇ ਨਾਲ ਆਪਣੇ ਫੇਸ ਤੇ ਜਿਹੜੀ ਹੈ ਨਾ ਝੁਰੜੀਆਂ ਵਗੈਰਾ ਪੈ ਜਾਂਦੀਆਂ ਨੇ। ਤੇ ਹੁਣ ਹਲਕਾ ਹਲਕਾ ਸੁੱਕ ਗਿਆ ਹੈ, ਯਾਨੀ ਕਿ ਅੱਸੀ ਪਰਸੈਂਟ ਸੁੱਕ ਚੁੱਕਿਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਥੋੜਾ ਗਿੱਲਾ ਹੱਥ ਕਰਕੇ ਤੇ ਆਪਣੇ ਫੇਸ ਤੇ ਇੱਕ ਵਾਰੀ ਹੋਰ ਆਪਾਂ ਐਵੇਂ ਮਸਾਜ ਕਰ ਲਾਂਗੇ।
ਠੀਕ ਹੈ ਜੀ। ਇਹਦੇ ਨਾਲ ਆਪਣੇ ਫੇਸ ਤੇ ਗਲੋ ਐਨ ਵਧੀਆ ਹੋਊਗਾ ਜਿੰਨੀ ਆਪਾਂ ਮਸਾਜ ਕਰਾਂਗੇ। ਤੇ ਲੋ ਜੀ ਫਰੈਂਡ, ਹੁਣ ਆਪਾਂ ਦੇਖੋ ਫੇਸ ਧੋਏ ਆਏ ਆ, ਗਲੋ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਇਹਨੂੰ ਤੁਸੀਂ ਹਫਤੇ ਵਿੱਚ ਤਿੰਨ ਚਾਰ ਵਾਰੀ ਯੂਜ਼ ਕਰ ਸਕਦੇ ਹੋ, ਡੇਲੀ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਨਾਲ ਜਿਹੜੀ ਆਪਣੀ ਸਕਿਨ ਹੈ ਉਹ ਪੂਰੀ ਬ੍ਰਾਈਟ ਵੀ ਹੋਊਗੀ, ਠੀਕ ਹੈ ਜੀ। ਜਿਹੜੇ ਦਾਣੇ ਹੋਣਗੇ ਉਹ ਵੀ ਇਹਦੇ ਨਾਲ ਠੀਕ ਹੋਣਗੇ, ਬਲੈਕਨੈਸ ਜਿਹੜੀ ਆ ਜਾਂਦੀ ਹੈ ਧੁੱਪ ਕਾਰਨ ਉਹ ਵੀ ਇਹਦੇ ਨਾਲ ਜਿਹੜੀ ਠੀਕ ਹੋ ਜਾਊਗੀ, ਠੀਕ ਹੈ ਜੀ ਫਰੈਂਡ। ਅਗਰ ਤੁਹਾਨੂੰ ਹੁਣ ਵਧੀਆ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸ਼ੇਅਰ ਕਰਨਾ ਨਾ ਭੁੱਲਣਾ। ਤੇ ਆਪਾਂ ਕੱਲ੍ਹ ਨੂੰ ਫਿਰ ਤੁਹਾਨੂੰ ਮਿਲਾਂਗੇ ਇੱਕ ਨਵੀਂ ਜੀ ਪਿਆਰੀ ਜੀ ਵੀਡੀਓ ਦੇ ਨਾਲ, ਰੈਮਡੀ ਦੇ ਨਾਲ। ਉਦੋਂ ਦੇ ਲਈ friend okay, tata, bye bye.